ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਤਿੰਨ ਅਗਸਤ ਉੱਨੀ ਸੌ ਸਤੱਤਰ ਨੂੰ ਲੁਧਿਆਣਾ ਨੇੜੇ ਕਾਰ ਐਕਸੀਡੈਂਟ ਹੋ ਗਿਆ ਤੇ ਮਹਾਂਪੁਰਖ ਉਸ ਐਕਸੀਡੈਂਟ ਦੇ ਵਿੱਚ ਸਖਤ ਜ਼ਖਮੀ ਹੋ ਗਏ। ਉਹਨਾਂ ਦੀਆਂ ਇੱਕ ਪਾਸੇ ਦੀਆਂ ਸਾਰੀਆਂ ਪਸਲੀਆਂ ਟੁੱਟ ਗਈਆਂ ਸਨ। ਸਿੰਘਾਂ ਨੇ ਜਲਦੀ ਨਾਲ ਮਹਾਂਪੁਰਸ਼ਾਂ ਨੂੰ ਲੁਧਿਆਣੇ ਮਿਸ ਬਰਾਊਨ ਹਸਪਤਾਲ ਵਿੱਚ ਦਾਖਲ ਕਰਵਾਇਆ। ਇਲਾਜ ਚੱਲਿਆ। ਇਲਾਜ ਦੌਰਾਨ ਡਾਕਟਰ ਕਹਿਣ ਲੱਗੇ, ਮਹਾਂਪੁਰਸ਼ੋ, ਤੁਹਾਡੇ ਰੋਮ ਕੱਟਣੇ ਪੈਣਗੇ, ਛਾਤੀ ਦੇ ਕੇਸ ਕੱਟਣੇ ਪੈਣਗੇ ਤਾਂ ਆਪਰੇਸ਼ਨ ਹੋਵੇਗਾ। ਤੇ ਮਹਾਂਪੁਰਸ਼ਾਂ ਨੇ ਇਸ਼ਾਰੇ ਨਾਲ ਕਿਹਾ ਸੀ, ਮੇਰੀ ਸਾਹ ਰਗਾ ਕੱਟ ਦਿਓ ਪਰ ਮੇਰੇ ਕੇਸ ਨਾ ਕੱਟਿਓ, ਕਿਉਂਕਿ ਉਹ ਧਾਰਨਾ ਪੜ੍ਹਦੇ ਹੁੰਦੇ ਸਨ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸੋ ਸਿੱਖੀ ਸਿਦਕ ਕੇਸਾਂ ਸੰਗ ਨਿਭਾਉਂਦੇ ਹੋਏ ਮਹਾਂਪੁਰਸ਼ ਆਖਰ ਸੋਲਾਂ ਅਗਸਤ ਉੱਨੀ ਸੌ ਸਤੱਤਰ ਨੂੰ ਮਹਾਂਪੁਰਸ਼ ਅਕਾਲ ਚਲਾਣਾ ਕਰ ਗਏ। ਸੋ ਮਹਾਂਪੁਰਸ਼ਾਂ ਦੀ ਬਰਸ਼ੀ ਤੇ ਉਹਨਾਂ ਨੂੰ ਕਰੋੜਾਂ ਵਾਰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।